ਲਓ ਵੀ ਮਿੱਤਰੋ, ਤੁਹਾਨੂੰ ਅੱਜ ਪੁਰਾਣਾ ਖਜ਼ਾਨਾ ਲੱਭਿਆ ਹੋਇਆ ਦਿਖਾਉਣੇ ਆ ਹਿੰਦੁਸਤਾਨ ਦਾ, ਜਿਹੜਾ ਕਿ ਜੀਟਰ ਤਿੰਨ ਸੌ ਬਾਰਾਂ, ਜਿਹਦਾ ਕਾ ਬਈ ਖਰਚਾ ਹੈ ਨਾ ਆਸ਼ੇ ਨਾਲੋਂ ਵੀ ਘੱਟ ਆ। ਤੇ ਕਿਉਂ ਆਸ਼ੇ ਨਾਲੋਂ ਘੱਟ ਹੈ, ਕਿੰਨਾ ਮਾਡਲ ਹੈ ਬਈ, ਮੁੜਦਾ ਪ੍ਰੈਸ਼ਰ ਤੇ ਹਜੇ ਵੀ ਕਿ ਨਹੀਂ, ਕਿ ਓਰੀਜਨਲ ਹੈ ਕਿ ਸਾਰੇ ਪਾਰਟ ਚੇਂਜ ਕਰ ਰੱਖੇ? ਸਾਰੀ ਗੱਲਬਾਤ ਕਰਦੇ ਆ ਵੀਰ ਹੋਰੇ ਨਾਲ ਆ, ਤਾਂ ਆਜੋ ਫਿਰ। ਬਈ ਆਪਣਾ ਨਾਮ, ਪਿੰਡ ਦਾ ਨਾਮ ਜ਼ਰੂਰ ਦੱਸੋ।
ਗੁਰਸੰਤ ਸਿੰਘ ਜੀ, ਪਿੰਡ ਬਥਰਾਲਾ, ਜ਼ਿਲ੍ਹਾ ਬਠਿੰਡਾ ਜੀ।
ਜਿਹੜਾ ਤੁਸੀਂ ਇੰਨਾ ਪੁਰਾਣਾ ਖਜ਼ਾਨਾ ਭਾਲ ਕੇ ਲਿਆਂਦਾ, ਕਮਾਲ ਕਰਤੀ, ਇਹ ਤਾਂ ਲੱਭਦਾ ਹੀ ਨਹੀਂ ਅੱਜ ਕੱਲ।
ਬਹੁਤ ਔਖਾ ਭਾਲ ਕੇ ਆਂਦਾ ਪੁਰਾਣਾ ਇਹ। ਇਹ ਇੱਕੋ ਟਰੈਕਟਰ ਸੀਗਾ ਮੇਰੇ ਫਿੱਟ ਲੱਗਿਆ ਇਹ।
ਹਾਂ ਹੂੰ
ਉੱਥੇ ਮੈਂ ਟਰਾਈ ਮਾਰਦੇ ਫਿਰਦੇ ਟਰੈਕਟਰਾਂ ਦੀ, ਸਾਡੇ ਦਿਲ ਨੂੰ ਲੱਗ ਗਿਆ ਟਰੈਕਟਰ, ਇਸੇ ਆਖਿਆ ਟਰੈਕਟਰ ਆਪਾਂ ਲੈ ਕੇ ਜਾਣਾ। ਇੱਕ ਤਾਂ ਇਹਦਾ
ਖਾਸੀਅਤ ਦੱਸੋ ਵੀ ਪਹਿਲਾਂ ਇਹ, ਪਹਿਲਾਂ ਤਾਂ ਇਹ ਦੱਸੋ ਵੀ ਇਹ ਓਰੀਜਨਲ ਹੀ ਪਿਆ ਕਿ ਹਜੇ ਪਾਰਟ ਜੇ ਚੇਂਜ ਹੈ ਕੁਛ ਕਿਸੇ ਨੇ ਸਾਰਾ?
ਨਹੀਂ ਸਾਰਾ ਬਈ ਰੀਜਨਲ ਆ ਸਾਰੇ, ਆਹ ਐਂਡ ਉਂਡ ਸਪੈਂਡਲ ਸਪੁੰਡਲ ਟਰੈਕਟਰ ਦੇ ਜਮਾ ਨਾਲ ਦੇ ਹੈਗੇ, ਆਹ ਸ਼ੋ ਵਾਲੇ ਆਹ ਨਾਲ ਦੇ।
ਅੱਛਾ, ਆਹ ਸਪੈਂਡਲ ਸਾਰੇ ਨਾਲ ਦੇ ਆ।
ਹਾਂਜੀ, ਆਹ ਸ਼ੋ ਸ਼ੋ ਸਾਰੀ ਨਾਲ ਦੀ ਰੀਜਨਲ ਪਈ ਆ।
ਅੱਛਾ ਅੱਛਾ,
ਆਹ ਸਾ ਨਹੀਂ ਪੇਂਟ ਹੈ ਨਹੀਂ ਜੀ, ਸਾਰਾ ਰੀਜਨਲ ਹੀ ਆ ਜੀ।
ਤੇ ਰੰਗ ਵੀ ਨਹੀਂਗਾ, ਪੇਂਟ ਨਹੀਂ, ਓਰੀਜਨਲ ਹੀ ਆ। ਦੋ ਹਜ਼ਾਰ ਮਾਡਲ ਆ ਮਿੱਤਰੋ, ਪੱਚੀ ਸਾਲ ਪੁਰਾਣਾ ਟਰੈਕਟਰ ਤੇ ਹਜੇ ਵੀ ਬਈ ਲਿਸ਼ਕਾਂ ਮਾਰਦਾ, ਭੋਰਾ ਕਲਮ ਨਹੀਂ ਲੱਗੀ ਕਿਤੇ, ਹਨਾ? ਨਹੀਂ ਲੱਗੀ ਨਾ?
ਹਾਂਜੀ, ਨਹੀਂ ਲੱਗੀ, ਨਹੀਂ ਲੱਗੀ ਕਲਮ ਜੀ, ਨਹੀਂ ਲੱਗੀ।
ਸੈਲਫ ਸਟਾਰਟ ਹੈ। ਹੈਂ ਦਾ ਖਰਚੇ ਦਾ ਹੁਣ ਕੀ ਗੱਲ ਕਰੀਏ ਵੀ ਕਿੰਨਾ ਕੁ ਖਰਚਾ?
ਸੈਲਫ ਸਟਾਰਟ ਹੈ ਜੀ, ਦੋ ਸਿਲੰਡਰ ਟਰੈਕਟਰ ਹੈ ਜੀ ਇਹ, ਤੇ ਖਰਚਾ ਤਾਂ ਬਹੁਤ ਜ਼ਿਆਦਾ ਘੱਟ ਹੈ ਜੀ ਇਹਦਾ।
ਅੱਛਾ ਜੀ,
ਮੰਨੋ ਜਮਾ ਤੇਲ ਨੂੰ ਸੁੰਘਦਾ ਹੀ ਹੈ ਜੀ ਮੰਨੋ ਇਹ। ਆਸ਼ੇ ਨਾਲੋਂ ਵੀ ਟਰੈਕਟਰ ਦਾ ਖਰਚਾ ਜਿਹੜਾ ਘੱਟ ਆ ਡੀਜ਼ਲ ਦਾ।
ਸੁੰਘਦਾ ਹੀ ਆ
ਆਸ਼ੇ ਦਾ ਖਰਚਾ ਦੇਖ ਲਓ ਕਿੰਨਾ ਕੁ ਹੁੰਦਾ ਹੈਗਾ, ਸੁੰਘਦਾ ਹੀ ਹੈ ਤੇਲ ਦਾ ਜੀ।
ਤੇ ਇਹ ਸੁੰਘਦਾ ਹੀ ਆ। ਅੱਛਾ ਵੀ
ਕੀ ਆ ਬ੍ਰੇਕ ਪੈਡਲ ਦੇਖ ਲਓ ਜੀ ਸਾਰਾ ਆਹ ਟਰੈਕਟਰ ਦਾ।
ਮੁੜਦਾ ਬ੍ਰੇਕਾਂ ਤੇ?
ਹਾਂਜੀ, ਮੁੜਦਾ ਬ੍ਰੇਕਾਂ ਤੇ। ਇਹਦੀ ਬਾਕੀ ਕਟਾਈ ਜੀ ਪਾਵਰ ਸਟੀਅਰਿੰਗ ਵਾਂਗੂ ਆ ਜੀ, ਮਤਲਬ ਪਾਵਰ ਸਟੀਅਰਿੰਗ ਵਾਂਗੂ ਮੁੜਦਾ ਇਹ, ਬੁੱਕਲ 'ਚ ਹੀ ਮੁੜਿਆ ਆਉਂਦਾ ਟਰੈਕਟਰ ਇਹ, ਮੈਸੀ ਟਰੈਕਟਰ ਵਾਂਗੂ ਬੁੱਕਲ 'ਚ ਹੀ ਮੁੜਦਾ।
ਅੱਛਾ ਅੱਛਾ, ਆ ਪਲੇਟਾਂ ਪਲੂਟਾਂ ਹੀ ਉਵੇਂ ਪਈਆਂ ਹਨਾ?
ਪਲੇਟ ਜੀ ਲੋਕ ਵੀਹ ਮਾਡਲ ਦੀ ਪਲੇਟ ਪੱਟ ਕੇ, ਇੱਕੀ ਮਾਡਲ ਦੀ ਪੱਟ ਕੇ ਜੌਂਡੀਅਰ ਦੀ ਸਵਰਾਜ ਦੀ ਕਹਿ ਜਾਂਦੇ ਆ ਕਿ ਪਲੇਟ ਡਿੱਗ ਪਈ, ਤੇ ਇਹ ਤਾਂ ਅਜੇ ਤੱਕ ਡਿੱਗੀ ਨਹੀਂ ਪਲੇਟ, ਪਲੇਟ ਨਾਲ ਦੀ ਹੈ ਜਮਾ।
ਹਾਂ, ਡਿੱਗੀ ਨਹੀਂ, ਲੋਹੇ ਦਾ ਫਰਕ ਆ।
ਹਾਂਜੀ, ਪਲੇਟ ਤੇ ਲਿਖਿਆ ਹੋਇਆ ਹੈਗਾ ਦੋ ਹਜ਼ਾਰ ਮਾਡਲ, ਐ ਨਹੀਂ ਉਹੀ ਵੈਸੇ ਆਪਾਂ ਕਹਿੰਦਾ ਦੋ ਹਜ਼ਾਰ ਮਾਡਲ ਆ ਤੁਹਾਨੂੰ ਟਰੈਕਟਰ ਦਾ, ਆਹ ਦੋ ਹਜ਼ਾਰ ਪੂਰਾ ਲਿਖਿਆ ਪਲੇਟ ਤੇ ਜੀ।
ਠੀਕ ਆ। ਅੱਛਾ, ਇਹ ਲਓ ਵੀ ਮਿੱਤਰੋ ਲਿਖਿਆ ਪਿਆ ਇਹ ਆ ਸੀ ਹਨਾ, ਮੈਨੂਫੈਕਚਰਿੰਗ ਤੇ ਦੋ ਹਜ਼ਾਰ ਮਾਡਲ ਆ।
ਹਾਂਜੀ, ਹੂੰ ਬਾਕੀ ਲੋਕ ਕਾਪੀਆਂ ਕੋਲ, ਕਾਪੀ ਵੀ ਨਾਲ ਆ ਜੀ।
ਤੇ ਬਾਈ ਕਾਪੀ ਵੀ ਹੈ ਨਾਲ? ਅੱਛਾ, ਦਿਖਾਇਓ ਬਈ ਕਾਪੀ।
ਹਾਂਜੀ, ਆਹ ਦੇਖੋ ਜੀ।
ਲਓ ਵੀ ਮਿੱਤਰੋ, ਪੱਚੀ ਸਾਲ ਪੁਰਾਣੀ ਕਾਪੀ ਤੁਹਾਨੂੰ ਦਿਖਾਈ ਜਾਂਦੇ ਆ, ਲਓ ਕਰਿਓ ਚੈੱਕ।
ਹਾਂਜੀ, ਐਚ ਆਰ ਸੱਠ ਜੀ, ਚੌਦਾਂ ਪੱਚੀ ਨੰਬਰ ਆ ਜੀ ਇਹਦਾ।
ਅੱਛਾ, ਇਹ ਤਾਂ ਫਿਰ ਐਵੇਂ ਵੀ ਲਿਖਿਆ ਹੋਊ ਬਈ ਉਦੋਂ ਐ ਸਨ ਚ ਇੰਨੇ ਦਾ ਨਿਕਲਿਆ ਸੀ, ਕਿੰਨਾ ਦਾ ਨਿਕਲਿਆ ਸੀ ਬਈ ਉਦੋਂ?
ਹਾਂਜੀ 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 ਉਹ ਦੂਸਰੇ ਕਾਗਜ਼ 'ਚ ਲਿਖਿਆ ਹੋਇਆ ਹੈਗਾ, ਇਹ ਤੇ ਹੈ ਨਹੀਂਗਾ।
ਦੂਸਰੇ ਤੇ ਹਨਾ, ਉਹ ਤੇ ਲਿਖਿਆ ਸੀ ਕਿੰਨੇ ਕੁ ਦਾ ਨਿਕਲਿਆ?
ਹਾਂਜੀ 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 ਉਹ ਪੜ੍ਹਿਆ ਨਹੀਂ ਮੈਂ, ਉਹ ਲਿਖਿਆ ਹੋਇਆ ਸੀਗਾ ਉੱਤੇ ਐਫੀਡੇਵਿਟ ਤੇ।
ਅੱਛਾ, ਇਕੱਤੀ ਐਚ ਪੀ ਆ।
ਤੀਹ ਐਚ ਪੀ ਹੈ ਜੀ ਇਹ। ਹਾਂਜੀ, ਬਾਕੀ ਹੁਣ ਟਰੈਕਟਰ ਛੇ ਚਰੀ ਊਂ ਆ ਜੀ, ਹੁੱਕ ਤਾਂ ਠਾਂ ਹੁੰਦੀ ਹੈ ਟਰੈਕਟਰ ਦੀ।
ਆ ਬ੍ਰੇਕਾਂ ਦੇ ਬੜੇ ਡਰਮ ਡਰਮ ਦਿੱਤੇ ਇਹਦੇ ਬਈ ਹਨਾ,
ਹਾਂਜੀ, ਇਹ ਪਰ ਹਿੰਦੁਸਤਾਨ ਦੀ ਜੀ ਕੁਆਲਿਟੀ ਹੀ ਆਉਂਦੀ ਨਾ ਜੀ, ਹਿੰਦੁਸਤਾਨ ਇਹ ਪਿੱਛੋਂ ਹਿੱਸੇ ਦਾ।
ਸੇਮ ਕਰਦਾ ਐ ਤਾਂ ਲਿਫਟ ਲੁਫਟ ਵਾਲਾ ਸਾਰਾ ਸਰਕਲ ਲੱਗਿਆ ਪਿਆ ਨਾ।
ਹਾਂ, ਸਾਰਾ ਲੈਫਟ ਲੈਫਟ ਚੱਕਦਾ ਜੀ ਸਾਰਾ ਕੁਝ ਓਕੇ ਫੁੱਲ ਜਮਾ, ਪੀਟੀਕੂ ਸ਼ਾਫਟ ਚੱਲਦੀ ਹੈ ਟਰੈਕਟਰ ਦੀ।
ਅੱਛਾ ਜੀ, ਚੱਲਦੀ ਆ, ਸਾਰਾ ਓਕੇ ਆ, ਕੋਈ ਕਮੀ ਪੈਸ਼ੀ ਨਹੀਂ ਮੌਕੇ ਦੀ।
ਹਾਂ, ਚੱਲਦੀ ਹੈ ਤਾਂ ਸਾਰਾ ਓਕੇ ਹੈ ਜੀ। ਨਹੀਂ ਨਹੀਂ ਕੋਈ ਕਮੀ ਨਹੀਂ ਜੀ।
ਅੱਛਾ, ਤਾਂ ਆਹ ਰੰਗ ਮਾਰਿਆ ਕਿ ਨਾਲ ਹੀ ਆ?
ਨਹੀਂ, ਇਹ ਨਾਲ ਹੀ ਹੈ ਜੀ, ਡੀਜ਼ਲ ਵੱਜਿਆ ਹੋਇਆ ਚੌਂਕ ਤਾਂ ਆ।
ਇਹ ਤਾਂ ਬਈ ਮੈਨੂੰ ਲੱਗਦਾ ਕਿਸੇ ਨੇ ਹਲਾਇਆ ਹੀ ਨਹੀਂ ਹੈ ਨਾ, ਸ਼ੌਂਕ ਨਾਲ ਘਰੇ ਹੀ ਸਾਂਭੀ ਰੱਖਿਆ।
ਹਾਂਜੀ ਹਾਂਜੀ ਹਾਂ
ਲਓ ਵੀ ਮਿੱਤਰੋ, ਚੱਲਦਾ ਵੀ ਤੁਸੀਂ ਦੇਖੀ ਜਾਂਦੇ ਹੋ ਜਿਵੇਂ ਬਾਈ ਲਈ ਆਉਂਦਾ ਸਕਰੀਨ ਦੇ ਉੱਤੇ, ਤਾਂ ਨਜ਼ਾਰੇ ਲਿਆਂਦੇ ਪਏ ਆ। ਗੇਅਰ ਬਾਕਸ ਹੈ, ਤੁਸੀਂ ਇਹਨੂੰ ਸਾਫ਼ ਸੁਫ ਕੀਤਾ ਕਿ ਐਂ ਹੀ ਸੀ ਪਹਿਲਾਂ ਹੀ?
ਨਹੀਂ, ਸਾਫ਼ ਤਾਂ ਜੀ ਬਸ ਇਕੱਲਾ ਧੋਤਾ ਹੀ ਹੈ ਜੀ, ਹੋਰ ਆਪਣੇ ਕੁਝ ਨਹੀਂ ਕਰਿਆ ਆਪਾਂ ਨੂੰ, ਉਵੇਂ ਹੀ ਹੈ ਜਿਵੇਂ ਲੈ ਕੇ ਆਂਦਾ ਤੋਂ, ਪੰਪ ਨਾਲ ਦਾ ਜੀ ਇਹ।
ਹੋਰ ਨਹੀਂ ਕੁਛ ਕੀਤਾ? ਤੇ ਆ ਵੀ ਪੰਪ ਪੰਪ ਨਾਲ ਦਾ ਸਾਰਾ?
ਹਾਂਜੀ, ਐਂਡ ਉਂਡ ਸਾਰੇ ਜੀ ਨਾਲ ਦੇ ਹੈ ਜੀ ਟਰੈਕਟਰ ਦੇ।
ਅੱਛਾ, ਤੇ
ਆ ਸਲੈਸਰ ਵੀ ਟਰੈਕਟਰ ਦਾ Original ਨਾਲ ਦਾ ਇਹਦਾ।
ਇਹ ਵੀ Orignal ਆ, ਸਲੈਂਸਰ ਵੀ ਨਹੀਂ ਬਦਲਿਆ।
ਹਾਂ, Original ਆ ਜੀ। ਨਹੀਂ ਨਹੀਂ, ਬਦਲਿਆ ਨਹੀਂ, ਨਾਲ ਦਾ ਜੀ ਇਹ।
ਲਓ ਵੀ ਮਿੱਤਰੋ, ਇਹ ਬਈ ਇੱਕ ਵੱਡਾ ਹਿੰਦੁਸਤਾਨ ਸੀ ਤੇ ਇਹ ਛੋਟਾ ਹੈ ਨਾ।
ਇਹ ਛੋਟਾ ਜੀ, ਹਿੰਦੁਸਤਾਨ G ਤਿੰਨ ਸੌ ਬਾਰਾਂ D I ਹੈ ਜੀ ਇਹ।
ਅੱਛਾ ਵੀ, ਤੇ ਆਹ ਹਲੇ ਕੈਲੰਡਰ ਵੀ ਨਾਲ ਆ, ਨਾਲ ਦਾ A to Z ਰੱਖਿਆ ਬਈ, ਜਿਹਨੇ ਰੱਖਿਆ ਸੀ ਸ਼ੌਂਕ ਨਾਲ ਹੀ ਰੱਖਿਆ ਨਾ।
ਸਾਰਾ ਨਾਲ ਦਾ ਸਮਾਨ ਆ ਜੀ ਇਹਦੇ, ਨਾਲ ਦੇ ਪਾਰਟਸ ਆ ਜੀ। ਹਾਂ, ਰੱਖੇ ਸ਼ੌਂਕ ਨਾਲ ਸੀਗਾ ਜੀ।
ਤੇ ਬਈ ਤੁਹਾਡੀ ਇੱਕ ਮਜਬੂਰੀ ਜੀ ਬਣੀ ਜਾਂਦੀ ਹੈ, ਨਹੀਂ ਤੁਸੀਂ ਕਹਿੰਦੇ ਸੀ ਵੀ ਵੇਚਣਾ ਨਹੀਂ,
ਹਾਂਜੀ, ਸਾਡੇ ਕੋਲ ਵੀ ਟਰੈਕਟਰ ਜ਼ਿਆਦਾ ਖੜੇ ਆ ਜੀ, ਫਿਰ ਵੇਚਣ ਦਾ ਫਿਰ ਆਪਣੇ ਰੱਖ ਕੇ ਇਹਨਾਂ ਟਰੈਕਟਰ ਰੋਡ ਨਹੀਂ ਆਉਂਦੇ।
ਲੋਟ ਨਹੀਂ ਆਉਂਦੇ ਪੀਸ।
ਹਾਂ, ਫਿਰ
ਤੇ ਆਹ ਵੀ ਫੁੱਲ ਜਿਹਾ ਕਿਉਂ ਲਮਕਾਇਆ, ਵੱਡੀ ਗੱਲ ਇਹ ਵੀ ਬਾਹਲੀ ਵਧੀਆ ਲੱਗੀ।
ਇਹ ਫੁੱਲ ਪਿੱਛੋਂ ਹੀ ਆਇਆ ਸੀ, ਨਾਲ ਹੀ ਆਇਆ ਜੀ ਉਹਨਾਂ ਦਾ।
ਅੱਛਾ, ਇਹਦਾ ਮਤਲਬ ਮਿੱਤਰੋ ਵੀ ਫੁੱਲਾਂ ਵਾਂਗੂ ਹੀ ਰੱਖਿਆ ਸੀ ਇਹਨੂੰ ਹਨਾ, ਕਾਰਡ ਨਹੀਂ ਜਰੇ ਹਨਾ ਵੀ, ਇਹ ਵੀ ਨਾਲ ਦੇ ਆ ਸਾਰੇ।
ਹਾਂ, ਨਾਲ ਹੀ ਕੋਈ ਟੰਗਿਆ ਹੋਇਆ ਸੀ ਉਹਨਾਂ ਦਾ। ਹਾਂਜੀ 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 ਹਾਂਜੀ। ਨਹੀਂ ਜੀ ਨਹੀਂ, ਨਾਲ ਦੀ ਹੈ ਜੀ ਇਹ, ਨਾਲ ਦੀਆਂ ਹੀ ਜਾਂ ਲੱਗੀਆਂ ਹੈਗੀਆਂ ਜੀ ਆਪਾਂ ਨੂੰ।
ਆ ਲਾਈਟਾਂ ਵੀ ਨਾਲ ਦੀਆਂ ਲੱਗੀਆਂ ਆਈਆਂ ਆ ਮਿੱਤਰੋ।
ਹਾਂਜੀ ਹਾਂਜੀ।
ਲਾਈਟਾਂ ਵਗੈਰਾ ਵੇਖੋ ਕਿੰਨੀ ਸੰਭਾਲ ਰੱਖੀ ਸੀ ਮਿੱਤਰਾਂ ਨੇ ਜਿਹਨੇ ਰੱਖਿਆ ਬਈ, ਲਾਈਟਾਂ ਵੀ ਸਾਰੀਆਂ ਓਰੀਜਨਲ ਪੀਸ ਪਏ ਆ।
ਅਟਲ ਦੋ ਦੋ ਹਜ਼ਾਰ ਹੈ ਜੀ।
ਦੋ ਹਜ਼ਾਰ ਪੂਰਾ ਤੇ ਹੋ ਗਏ ਇਹਨੂੰ ਪੱਚੀ ਸਾਲ।
ਹਾਂਜੀ, ਪੱਚੀ ਸਾਲ ਹੋ ਗਏ।
ਸੈਲਫ ਸਟਾਰਟ ਹੈ, ਕੋਈ ਕਮੀ ਪੇਸ਼ੀ ਨਹੀਂ,
ਸੈਲਫ ਸਟਾਰਟ ਹੈ ਜੀ, ਕੋਈ ਕਮੀ ਪੇਸ਼ੀ ਨਹੀਂ, ਲਿਫਟ ਸਹੀ ਚੱਕਦਾ, ਗੇਅਰ ਦੀ ਬਾਜ ਬੂਜ ਕੋਈ ਬਾਜ ਨਹੀਂ ਹੈਗੀ, ਬਹੁਤ ਸਾਇਲੈਂਟ ਟਰੈਕਟਰ ਹੈ ਜੀ।
ਕੋਈ ਕਮੀ ਪੇਸ਼ੀ ਨਹੀਂ, ਆਸੇ ਨਾਲੋਂ ਖਰਚਾ ਘੱਟ ਆ।
ਹਾਂਜੀ,
ਤੇ ਬਈ ਹੁਣ ਇਹਦਾ ਰੇਟ ਦੀ ਗੱਲ ਕਰੀਏ,
ਰੇਟ ਜੀ ਦਾ ਇੱਕ ਲੱਖ ਤੇ ਤੀਹ ਹਜ਼ਾਰ ਰੁਪਏ ਮੰਗਦੇ ਟਰੈਕਟਰ ਦਾ ਆਪਾਂ।
ਇੱਕ ਲੱਖ ਦੀ ਬਾਹਲਾ ਨਹੀਂ।
ਹਾਂਜੀ, ਨਹੀਂ ਫਿਰ ਜੀ ਉਹ ਕੀ ਮੰਨ ਲਾ ਚੀਜ਼ ਦਾ ਤੁਸੀਂ ਫਰਕ ਦੇਖੋ ਜੀ, ਮੰਨ ਲਾ ਨਾਲ ਦੇ ਪਾਰਟਸ ਪਏ ਸਾਰੇ ਜੀ।
ਹਾਂ, ਤੇ ਇੱਕ ਤੁਸੀਂ ਹੋਰ ਕਹਿੰਦੇ ਸੀ ਵੀ ਜੇਕਰ ਕੋਈ ਸ਼ੌਂਕ ਨਾਲ ਹਨਾ ਰੱਖਣਾ ਲੈ ਹੁੰਦਾ ਤਾਂ ਸ਼ੌਂਕ ਵਾਲੇ ਬੰਦੇ ਨੂੰ ਵੱਧ ਲਿਜਾ ਦੇ ਕੇ ਰਾਜੀ ਹੋ।
ਹਾਂਜੀ ਹਾਂਜੀ, ਸ਼ੌਂਕ ਵਾਲੇ ਬੰਦੇ ਨੂੰ ਆਪਾਂ ਜੀ ਇੱਕ ਲੱਖ ਤੇ ਦਸ ਹਜ਼ਾਰ ਰੁਪਏ ਦਾ ਟਰੈਕਟਰ ਦੇ ਦਾਂਗੇ ਜੀ, ਕਿਹੜੇ ਸ਼ੌਂਕ ਨਾਲ ਘਰੇ ਰੱਖਣਾ ਜੀ।
ਅੱਛਾ ਵੀ ਇੱਕ ਦਸ।
ਇੱਕ ਦਸ ਦਾ ਸ਼ੌਂਕ ਵਾਲੇ ਬੰਦੇ ਨੂੰ ਜੀ, ਟਰੈਕਟਰ ਵੇਚਣ ਵਾਲਾ ਹੋਵੇ ਬੰਦੇ ਨੇ ਘਰੇ ਰੱਖਣਾ ਹੋਵੇ, ਉਹਨੂੰ ਆਪਾਂ ਇੱਕ ਲੱਖ ਤੇ ਦਸ ਹਜ਼ਾਰ ਰੁਪਏ ਚ ਟਰੈਕਟਰ ਦੇ ਦਾਂਗੇ ਜੀ ਇਹ।
ਅੱਛਾ, ਹੂੰ, ਜੈਸ ਨੂੰ ਆ ਤੁਹਾਡੀ ਵੀ।
ਜਿਸ ਨੂੰ ਹੋ ਜੀ ਇੱਕ ਲੱਖ ਦਸ ਹਜ਼ਾਰ ਦੀ।
ਮਿੱਤਰੋ ਮੈਂ ਨਾ ਵੀ ਤੁਹਾਨੂੰ ਇਹੋ ਜਿਹਾ ਖਜ਼ਾਨਾ ਨਹੀਂ ਲੱਭਣਾ, ਲੱਭ ਗਿਆ ਤਾਂ ਬਈ ਓਰੀਜਨਲ ਨਹੀਂ ਲੱਭਣਾ, ਜੇ ਓਰੀਜਨਲ ਲੱਭ ਗਿਆ ਤਾਂ ਬਈ ਮੈਂ ਕਹਿਣਾ ਵੀ ਤੁਹਾਨੂੰ ਚੱਲਦਾ ਨਹੀਂ ਲੱਭਣਾ। ਤੇ ਇੱਥੇ ਬਈ ਸਾਰੀਆਂ ਕਮੀਆਂ ਕੱਢ ਰੱਖੀਆਂ, ਮੌਕੇ ਦਾ ਕੋਈ ਕਮੀ ਪੇਸ਼ੀ ਨਹੀਂ, ਸਾਰਾ ਚੱਲਦਾ।
ਹੂੰ
ਫੋਨ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ। ਤੇ ਆਹ ਦੇਖੋ ਬਈ ਵੱਡੀ ਗੱਲ ਆ, ਲਾਈਟਾਂ ਵੀ ਹਜੇ ਵਿਚਲੀਆਂ ਕੌਲੀਆਂ ਕੀ ਸ਼ੀਸ਼ੇ ਕੀ ਸਾਰੇ ਨਾਲ ਦੇ ਆ ਬਈ।
ਬਾਕੀ ਆ ਸੁੱਚ, ਆ ਸੈਲਫ ਵਾਲੀ ਸੁੱਚ ਵੀ ਨਾਲ ਦੀ ਆ ਟਰੈਕਟਰ ਦੀ ਇਹ ਜ਼ਿਕਰ ਜੀ। ਆ ਸੈਲਫ ਵਾਲੀ ਸੁੱਚ ਵੀ ਨਾਲ ਦੀ ਹੈ ਜੀ ਆ ਟਰੈਕਟਰ ਦੀ।
ਅੱਛਾ, ਇਹ ਵੀ ਨਾਲ ਦੀ ਆ।
ਤੇ ਸਟਾਰਟ ਇਹ ਪੈਂਤੀ ਗਿਆਰਾਂ ਵਾਂਗੂ ਕਿਵੇਂ ਐਚ ਐਮ ਟੀ ਦੇ ਟਰੈਕਟਰ ਆਉਂਦੇ ਜੀ ਆਪਣੇ, ਆਹ ਸੁੱਚ ਤੋਂ ਸਟਾਰਟ ਹੁੰਦਾ ਜੀ ਖਿੱਚ ਕੇ ਇਹ।
ਹਾਂ ਹੂੰ, ਕਰਿਓ ਬਈ, ਕਰਿਓ ਇੱਕ ਮਿੰਟ। ਲਓ ਵੀ ਮਿੱਤਰੋ, ਸਟਾਰਟ ਕਰਕੇ ਦਿਖਾ ਦਿੰਨੇ ਆ, ਤੁਸੀਂ ਆਖੋ ਕਿਤੇ ਵੀ ਸਟਾਰਟਿੰਗ ਦੇ ਵਿੱਚ ਕੋਈ ਕਮੀ ਹੋਊ ਨਾ, ਤਾਂ ਰੁਕੇ ਬਈ ਸੋਚਣਾ ਪਊਗੇ।
ਆਹ ਦੇਖੋ ਜੀ, ਐਂ ਇਹਦੀ ਚਾਬੀ ਆ, ਹੁਣ ਚਾਬੀ ਕੱਟੀ ਗਈ ਸੁੱਚ ਦੀ, ਐਂ ਸੁੱਚ ਲਾ ਕੇ ਜੀ।
ਹਾਂ ਵੀ, ਅੱਛਾ ਐਂ ਸਟਾਰਟ ਹੋ ਜਾਂਦਾ,
ਹਾਂਜੀ, ਨਾਟ ਗਿਆਰਾਂ ਵਾਂਗੂ ਸਟਾਰਟ ਹੁੰਦਾ ਜੀ ਇਹ।
ਠੀਕ ਆ।
ਹਾਂ, ਸੁੱਚ ਤੋਂ ਸਟਾਰਟ ਹੁੰਦਾ ਜੀ, ਚਾਬੀ ਤੋਂ ਨਹੀਂ ਹੁੰਦਾ। ਐਂ ਬਰੋੜੀ ਕਿੰਨੇ ਮਰਜੀ ਆ ਜਵਾਕ, ਐਂ ਟਰੈਕਟਰ ਸਟਾਰਟ ਨਹੀਂ ਹੁੰਦਾ ਜੀ ਇਹ।
ਹਾਂ, ਤੇ ਵੱਡੀ ਗੱਲ ਇਹ ਆ ਸੁੱਚ ਰਹੀ ਨਾਲ ਹੈ ਨਾ,
ਸੁੱਚ ਰੀਜਨ ਵਾਲਾ ਜੀ, ਆਹ ਸੁੱਚ ਵੀ ਰੀਜਨ ਵਾਲਾ, ਆਹ ਸੁੱਚ ਵੀ ਰੀਜਨ ਵਾਲਾ ਨਾਲ ਦੇ ਜੀ। ਬਾਕੀ ਹਾਂਜੀ ਹਾਂਜੀ, ਮੀਟਰ ਵਗੈਰਾ ਨਾਲ ਦੇ ਜੀ, ਬਦਲਿਆ ਕੁਛ ਨਹੀਂ ਟਰੈਕਟਰ ਦਾ।
ਕਮਾਲ ਆ ਵੀ ਚੀਜ਼ਾਂ ਨਹੀਂ ਖਰਾਬ ਹੁੰਦੀਆਂ ਸੀ ਹਨਾ। ਬਾਕੀ ਇਹ ਮੀਟਰ ਵਗੈਰਾ ਤਾਂ ਹੋਣੇ ਹੀ ਹੋਣੇ ਆ। ਲਓ ਵੀ ਨਾਲ ਦੇ ਆ।
ਹਾਂ, ਤੇਲ ਤਾਂ ਜੀ ਪੱਚੀ ਲੀਟਰ ਪੈਂਦਾ ਜੀ ਇਹ 'ਚ।
ਤੇਲ ਕਿੰਨਾ ਪੈਂਦਾ ਇਹ ਚ? ਪੱਚੀ ਲੀਟਰ ਪੈਂਦਾ।
ਹਾਂਜੀ।
ਠੀਕ ਆ ਬਾਈ।